ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸੇਖਾ ਚਉਚਕਿਆ ਚਉਵਾਇਆ ਏਹੁ ਮਨ ਇਕਤ ਘਰ ਆਣ। ਏਹੜ ਤੇਹੜ ਛਾਡਿ ਤੂ ਗੁਰ ਕਾ ਸਬਦ ਪਛਾਣ। ਸੇਖਾ ਚਉਚਕਿਆ ਚਉਵਾਇਆ ਏਹੁ ਮਨ ਇਕਤ ਘਰ ਆਣ। ਏਹੜ ਤੇਹੜ ਛਾਡਿ ਤੂ ਗੁਰ ਕਾ ਸਬਦ ਪਛਾਣ। ਸਤਿਗੁਰ ਅੱਗਾ ਢਹਿ ਪਉ ਸਭ ਕਿਛੁ ਜਾਣੈ ਜਾਣ। ਆਸਾ ਮਨਸਾ ਜਲਾਇ ਤੂ ਹੋਇ ਰਹੋ ਮਿਹਮਾਨ। ਸਤਿਗੁਰ ਕੈ ਭਾਣੈ ਭੀ ਚੱਲਹਿ ਤਾ ਦਰਗਹਿ ਪਾਵਹਿ ਮਾਣ।
ਨਾਨਕ ਜਿ ਨਾਮ ਨ ਚੇਤਨੀ ਤਿਨ ਧਿਗ ਪੈਨਣ ਧਿਗ ਖਾਣ। ਮਹੱਲਾ ਤੀਜਾ। ਹਰਿ ਗੁਣ ਤੋਟ ਨ ਆਵਈ ਕੀਮਤ ਕਹਿਣ ਨ ਜਾਏ। ਨਾਨਕ ਗੁਰਮੁਖ ਹਰਿ ਗੁਣ ਰਵਹਿ ਗੁਣ ਮਹਿ ਰਹਾ ਸਮਾਏ। ਪਉੜੀ। ਹਰ ਚੋਲੀ ਦੇਹ ਸਵਾਰੀ ਕਾਢ ਪੈਧੀ ਭਗਤ ਕਰ। ਹਰਿ ਪਾਟ ਲੱਗਾ ਅਧਿਕਾਈ ਬਹੁ ਬਹੁ ਬਿਧ ਭਾਤ ਕਰ। ਕੋਈ ਬੂਝੈ ਬੂਝਣ ਹਾਰਾ ਅੰਤਰ ਬਿਬੇਕ ਕਰ। ਸੋ ਬੂਝੈ ਏਹੋ ਬਿਬੇਕ ਜਿਸ ਬੁਝਾਏ ਆਪੇ ਹਰਿ। ਜਨ ਨਾਨਕ ਕਹੈ ਵਿਚਾਰਾ ਗੁਰਮੁਖ ਹਾਰੇ ਸਤਿ ਹਾਰੇ।
ਸੋ ਬੂਝੈ ਏਹੁ ਬਿਬੇਕ ਜਿਸ ਬੁਝਾਏ ਆਪੇ ਹਰਿ। ਜਨ ਨਾਨਕ ਕਹੈ ਵਿਚਾਰਾ ਗੁਰਮੁਖ ਹਾਰੇ ਸਤਿ ਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਤੀਜਾ। ਸੇਖਾ ਚਉਚਕਿਆ ਚਉਵਾਇਆ ਏਹੁ ਮਨ ਇਕਤ ਘਰ ਆਣ। ਏਹੜ ਤੇਹੜ ਛੱਡ ਤੂ ਗੁਰ ਕਾ ਸ਼ਬਦ ਪਛਾਣ। ਰਾਗ ਸੋਰਠ ਕੀ ਵਾਰ, ਪੌੜੀ ਗਿਆਰ੍ਹਵੀਂ ਸ਼ਲੋਕਾਂ ਨਾਲ।